ਪਿੰਡ ਕਲਾਲ ਮਾਜਰਾ, ਜ਼ਿਲ੍ਹਾ ਬਰਨਾਲਾ। ਪਿੰਡ ਕਲਾਲ ਮਾਜਰਾ ਦੇ ਵਿੱਚ ਆਮ ਆਦਮੀ ਪਾਰਟੀ ਵਿਧਾਇਕ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ ਤੇ ਸਰਦਾਰ ਜੋਰਾ ਸਿੰਘ ਜੀ ਗਿੱਲ, ਉਹਨਾਂ ਦੇ ਘਰ ਜਿੱਥੇ ਇੱਕ ਛੋਟੀ ਜਿਹੀ ਮੀਟਿੰਗ ਰੱਖੀ ਸੀ। ਛੋਟੀ ਜਿਹੀ ਮੀਟਿੰਗ ਤੋਂ ਇੱਕ ਬਹੁਤ ਵੱਡੀ ਮੀਟਿੰਗ ਬਣ ਗਈ, ਕਿਉਂਕਿ ਪਿੰਡ ਦੇ ਸਾਰੇ ਲੋਕਾਂ ਵੱਲੋਂ ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲਿਆ ਗਾ। ਸੋ ਇੱਥੇ ਹੀ ਪਤਾ ਲੱਗਦਾ ਕਿ ਮਤਲਬ ਕਿ ਆਮ ਜਨਤਾ ਜਿਹੜੀ ਉਹ ਕਿਹਨੂੰ ਚਾਹੁੰਦੀ ਹੈ।
ਜਦੋਂ ਵੀ ਪਿੰਡ ਜਾਂਦੇ ਸੀ, ਇਹ ਕਹਿੰਦੇ ਵੀ ਕੁਲਵੰਤ ਸਿੰਘ ਪੰਡੋਰੀ ਤੁਹਾਡੇ ਕੋਲੇ ਕਦੇ ਲੀਡਰ ਬਣ ਕੇ ਨਹੀਂ ਆਊਗਾ। ਤੇ ਸੱਤ ਸਾਲਾਂ ਦੇ ਸਮੇਂ ਦੇ ਵਿੱਚ ਮੈਂ ਦੇਖਿਆ ਕਿ ਜਿੱਥੇ ਵੀ ਕਦੇ ਇਹਨਾਂ ਨੂੰ ਆਵਾਜ਼ ਪਈ ਆ, ਜਿੱਥੇ ਵੀ ਕਦੇ ਲੋੜ ਪਈ ਆ, ਕਿਤੇ ਕਿਸੇ ਵਰਕਰ ਨੇ ਵੀ ਇਹਨਾਂ ਨੂੰ ਕਦੇ ਫੋਨ ਕਰਨ ਦੀ ਕੋਸ਼ਿਸ਼ ਕੀਤੀ ਆ ਜਾਂ ਗੱਲਬਾਤ ਕਰਨ ਦੀ, ਹਰ ਇੱਕ ਦਾ ਫੋਨ ਅਟੈਂਡ ਕਰਦੇ ਨੇ, ਹਰ ਇੱਕ ਦੀ ਗੱਲ ਨੂੰ ਜਿਹੜਾ ਹੈਗਾ ਸੁਣ ਕੇ ਸੋਲਵ ਕਰਨ ਦੀ ਕੋਸ਼ਿਸ਼ ਕਰਦੇ ਨੇ। ਤੇ ਸੋਨੇ ਤੇ ਸੁਹਾਗਾ ਤਾਂ ਆਪਣਾ ਉਦੋਂ ਹੀ ਹੋ ਗਿਆ ਸੀ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਆਪ ਦੀ ਸਰਕਾਰ ਆਈ ਆ। ਆਪ ਦੀ ਮਤਲਬ ਆਪਣੀ ਐਮ ਐਲ ਏ ਸਾਹਿਬ ਵੀ ਆਪਣੇ ਬਣ ਗਏ, ਮੈਂ ਮੰਤਰੀ ਸਾਹਿਬ ਵੀ ਆਪਣੇ ਬਣ ਗਏ, ਮੁੱਖ ਮੰਤਰੀ ਸਾਹਿਬ ਵੀ ਆਪਣੇ ਬਣ ਗਏ। ਸੋ ਹੁਣ ਮੈਂ ਸਮਝਦਾ ਵੀ ਸੁਹਾਗਾ ਹੀ ਸੋਨੇ ਦਾ ਹੋ ਜਾਣਾ ਜਦੋਂ ਸੈਂਟਰ ਦੇ ਵਿੱਚ ਮੀਤ ਜੀ ਮੰਤਰੀ ਹੋਣਗੇ, ਸਟੇਟ ਦੇ ਵਿੱਚ ਸਾਡੇ ਕੁਲਵੰਤ ਸਿੰਘ ਪੰਡੋਰੀ ਜੀ ਮੰਤਰੀ ਹੋਣਗੇ। ਤੇ ਪਹਿਲਾਂ ਵੀ ਸਮਰਪਿਤ ਨੇ, ਅੱਗੇ ਵੀ ਸਮਰਪਿਤ ਰਹਿਣਗੇ। ਸੋ ਮੇਰੀ ਬੇਨਤੀ ਹੈ ਕਿ ਹੁਣ ਬਹੁਤ ਹੀ ਸਤਿਕਾਰਯੋਗ ਗੁਰਮੀਤ ਸਿੰਘ ਜੀ ਮੀਤ ਹੇਅਰ ਸਾਹਿਬ ਤੁਹਾਡੇ ਨਾਲ ਵਿਚਾਰਾਂ ਸਾਂਝਾ ਹੋਣਗੇ। ਗੁਰਮੀਤ ਸਿੰਘ ਜੀ।
ਮੀਤ ਜੀ, ਲੋਕ ਸਭਾ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਪ੍ਰਚਾਰ ਚੱਲ ਰਿਹਾ, ਕਿਸ ਤਰ੍ਹਾਂ ਸਾਥ ਮਿਲ ਰਿਹਾ?
ਦੇਖੋ ਜੀ, ਸਾਰੇ ਹਲਕਿਆਂ ਦੇ ਵਿੱਚ, ਸੰਗਰੂਰ ਦੇ ਨੌ ਦੇ ਨੌ ਹਲਕਿਆਂ ਦੇ ਵਿੱਚ ਸਾਰੇ ਕਿਤੇ ਜਿਹੜੇ ਵਰਕਰ ਨੇ ਜਿਹੜੇ ਉਹ ਚੜ੍ਹਦੀ ਕਲਾ ਦੇ ਵਿੱਚ ਨੇ, ਕਿਉਂਕਿ ਲੋਕ ਨੇ ਜਿਹੜੇ ਉਹ ਨਾਲ ਨੇ। ਸਾਰੇ ਪਿੰਡਾਂ 'ਚ ਇੱਕੋ ਹੰਗਾਰਾ ਕਿ ਜਿੰਨਾ ਕੰਮ ਭਗਵੰਤ ਮਾਨ ਜੀ ਦੀ ਸਰਕਾਰ ਨੇ ਪਹਿਲੇ ਦੋ ਸਾਲਾਂ 'ਚ ਕੀਤਾ, ਇੰਨਾ ਕੰਮ ਕਿਸੇ ਸਰਕਾਰ ਨੇ ਜਿਹੜਾ ਉਹ ਨਹੀਂ ਕੀਤਾ। ਭਾਵੇਂ ਉਹ ਸਰਕਾਰੀ ਨੌਕਰੀਆਂ ਦੀ ਗੱਲ ਹੋਵੇ, ਤਰਤਾਲੀ ਹਜ਼ਾਰ ਨੌਕਰੀ ਜਿਹੜੀ ਹੈ ਉਹ ਪਹਿਲੇ ਦੋ ਸਾਲਾਂ ਦੇ ਵਿੱਚ ਦਿੱਤੀ। ਆਈ ਬਿਜਲੀ ਹੈ, ਪਚਾਨਵੇਂ ਪਰਸੈਂਟ ਲੋਕਾਂ ਨੂੰ ਅੱਜ ਬਿਜਲੀ ਦਾ ਬਿੱਲ ਹੈ ਜਿਹੜਾ ਉਹ ਜ਼ੀਰੋ ਆ ਰਿਹਾ। ਆਈ ਜਿਹੜੀ ਖੇਤਾਂ ਵਾਲੀ ਬਿਜਲੀ ਹੈ, ਇਹ ਆਪ ਲੋਕ ਪਿੰਡਾਂ ਦੀਆਂ ਸੱਥਾਂ 'ਚ ਬੈਠੇ ਗੱਲਾਂ ਕਰਦੇ ਆ ਵੀ ਭਾਈ ਇੰਨੀ ਮੋਟਰਾਂ ਵਾਲੀ ਬਿਜਲੀ ਕਦੇ ਕਿਸੇ ਸਰਕਾਰ ਨੇ ਨਹੀਂ ਦਿੱਤੀ। ਅੱਗੇ ਕਦੇ ਚਾਰ ਘੰਟੇ ਆਉਂਦੀ ਸੀ, ਕਦੇ ਪੰਜ, ਹੁਣ ਤਾਂ ਚੌਵੀ ਘੰਟੇ ਆਉਂਦੀ ਰਹੀ ਹੈ। ਮੰਨ ਲਓ ਕਿ ਹਰੇਕ ਪਰਿਵਾਰ ਦਾ ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਈਆ ਤਾਂ ਇਕੱਲੀ ਮੋਟਰ ਵਾਲੇ ਜਿਹੜਾ ਡੀਜ਼ਲ ਮੱਚ ਜਾਂਦਾ ਸੀ ਉਹਦਾ ਬਚਿਆ। ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਰੁਪਈਆ ਲੋਕਾਂ ਦੀ ਜਿਹੜੀ ਘਰਾਂ ਵਾਲੀ ਬਿਜਲੀ ਆ ਉਹਦਾ ਬਚਿਆ। ਸੋ ਇਹਨਾਂ ਗੱਲਾਂ ਦੀ ਬੜੀ ਪੋਜ਼ੀਟਿਵਿਟੀ ਹੈ ਲੋਕਾਂ ਦੇ ਵਿੱਚ। ਬਾਕੀ ਅਸੀਂ ਵੀ ਜਾ ਕੇ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਭਾਈ ਤੁਸੀਂ ਸਾਰੀਆਂ ਪਿਛਲੀਆਂ ਪੰਜ ਛੇ ਸਰਕਾਰਾਂ ਦਾ ਪਹਿਲੇ ਦੋ ਸਾਲ ਦੇ ਕੰਮਾਂ ਦਾ ਕੰਪੈਰੀਜ਼ਨ ਕਰੋ, ਸਾਰੀ ਪੜਚੋਲ ਕਰੋ। ਕੋਈ ਭਾਵੇਂ ਅਕਾਲੀ ਰਹੇ ਇੱਥੇ ਦਸ ਸਾਲ, ਭਾਵੇਂ ਕਾਂਗਰਸ ਰਹੀ ਪਿਛਲੇ ਪੰਜ ਸਾਲ, ਭਾਵੇਂ ਉਸ ਤੋਂ ਪਹਿਲਾਂ ਦੋ ਤੋਂ ਸੱਤ ਤੱਕ ਫਿਰ ਕਾਂਗਰਸ ਰਹੀ, ਤੁਸੀਂ ਸਾਰਿਆਂ ਦੀ ਪੜਚੋਲ ਕਰ ਲਓ। ਕਿਸੇ ਨੇ ਵੀ ਸਾਡੇ ਜਿੰਨਾ ਪਹਿਲੇ ਦੋ ਸਾਲ 'ਚ ਕੰਮ ਕੀਤਾ ਹੋਵੇ ਸਾਨੂੰ ਜਮਾ ਵੋਟ ਨਾ ਪਾਇਓ, ਉਹਨਾਂ ਨੂੰ ਪਾ ਦਿਓ। ਪਰ ਮੈਂ ਸ਼ਰਤ ਲਾ ਕਹਿਣਾ ਕਿਸੇ ਨੇ ਏਦੂ ਵੀਹ ਪੈਸੇ ਕੰਮ ਵੀ ਨਹੀਂ ਕੀਤਾ। ਅਸੀਂ ਤਰਤਾਲੀ ਹਜ਼ਾਰ ਨੌਕਰੀ ਦਿੱਤੀ ਪਹਿਲੇ ਦੋ ਸਾਲਾਂ 'ਚ, ਮੈਂ ਕਹਿੰਦਾ ਵੀ ਕਿਸੇ ਨੇ ਦਸ ਹਜ਼ਾਰ ਨੌਕਰੀ ਵੀ ਪਹਿਲੇ ਦੋ ਸਾਲਾਂ 'ਚ ਦਿੱਤੀ ਹੋਣੀ। ਜਿੰਨੀਆਂ ਵੀ ਸਰਕਾਰਾਂ ਰਹੀਆਂ, ਜੋ ਵੀ ਕੰਮ ਕਰਨ ਲੱਗਦੀਆਂ ਸੀ ਤਾਂ ਲਾਸਟ ਜਦੋਂ ਛੇ ਮਹੀਨੇ ਰਹਿੰਦੇ ਸੀ ਉਦੋਂ ਜਾਗਦੀਆਂ ਸੀ। ਆਹ ਜੋ ਅਸੀਂ ਬਿਜਲੀ ਵਾਲਾ ਕੀਤਾ ਨਾ, ਇੱਥੇ ਹੋਰ ਕੋਈ ਸਰਕਾਰ ਹੁੰਦੀ ਪਹਿਲੇ ਛੇ ਮਹੀਨੇ ਕੀ ਲਾਸਟ ਛੇ ਮਹੀਨਿਆਂ 'ਚ ਵੀ ਲਾਸਟ ਵਾਲੇ ਦੋ ਮਹੀਨਿਆਂ 'ਚ ਜਾ ਕੇ ਇਹਨਾਂ ਨੇ ਕਰਨਾ ਸੀ। ਸੋ ਲੋਕਾਂ ਦੀ ਜਿਹੜੀ ਇਹ ਸਰਕਾਰ ਹੈ, ਪਹਿਲੀ ਵਾਰ ਹੈ ਵੀ ਕਿਸੇ ਸਰਕਾਰ ਨੇ ਬਿਨਾਂ ਵੋਟਾਂ ਦਾ ਦੇਖਦੇ ਹੋਏ ਕੇਵਲ ਤੇ ਕੇਵਲ ਲੋਕਾਂ ਬਾਰੇ ਸੋਚਦੇ ਹੋਏ ਜਿਹੜੇ ਫੈਸਲੇ ਨੇ ਉਹ ਲਏ ਨੇ। ਤੇ ਇਹ ਚਰਚਾ ਜਿਹੜੀ ਉਹ ਪੰਜਾਬ ਦੇ ਸੰਗਰੂਰ ਦੇ ਆਮ ਲੋਕ ਨੇ ਜਿਹੜੇ ਉਹ ਕਰ ਰਹੇ ਆ। ਤੇ ਇਹਨਾਂ ਕੰਮਾਂ ਨੂੰ ਦੇਖਦੇ ਹੋਏ ਸਾਨੂੰ ਲੱਗਦਾ ਵੀ ਕੇਵਲ ਸੰਗਰੂਰ 'ਚ ਨਹੀਂ, ਜਿਵੇਂ ਸੀ ਐਮ ਸਾਹਿਬ ਕਹਿੰਦੇ ਤੇਰਾਂ ਦੇ ਤੇਰਾਂ ਹਲਕਿਆਂ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਜਿੱਤ ਹੈ ਉਹ ਲੋਕ ਕਰਵਾਉਣਗੇ।
ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਅੱਜ ਲੁਧਿਆਣਾ ਬਰਨਾਲਾ ਲੁਧਿਆਣਾ ਰੋਡ ਤੇ ਟੋਲ, ਦੋ ਟੋਲ ਜਿਹੜੇ ਅੱਜ ਬੰਦ ਹੋਣ ਜਾ ਰਹੇ, ਕਿਸ ਤਰ੍ਹਾਂ ਦੇ ਰਹੇ ਹੋ ਕਿ?
ਦੇਖੋ ਆਸ਼ੀਸ਼ ਜੀ, ਅਸੀਂ ਤਾਂ ਆਪ ਆ ਤੁਸੀਂ ਕਿਹਾ ਆਪਦੇ ਜਿਹੜੇ ਕੀਤੇ ਕੰਮ ਨੇ ਯਾਦ ਉਹ ਵੀ ਕਰਵਾਉਣੇ ਜਿਹੜੇ ਆ ਭੁੱਲ ਜਾਂਦੇ ਆ। ਕੋਈ ਕੰਮ ਹੀ ਸਰਕਾਰ ਨੇ ਇੰਨੇ ਕੀਤੇ ਆ, ਕਦੇ ਅੱਜ ਤੱਕ ਹੋਇਆ ਸੀ ਵੀ ਕਿਸੇ ਸਰਕਾਰ 'ਚ ਟੋਲ ਬੰਦ ਹੋਏ ਹੋਣ? ਇਹ ਐਕਸਟੈਂਸ਼ਨਾਂ ਦੇਈ ਜਾਂਦੇ ਰਹਿੰਦੇ ਸੀ ਸੈਟਿੰਗਾਂ ਕਰਕੇ। ਚੌਦਾਂ ਟੋਲ ਨੇ ਜਿਹੜੇ ਹੁਣ ਤੱਕ ਭਗਵੰਤ ਮਾਨ ਜੀ ਦੀ ਸਰਕਾਰ 'ਚ ਜਿਹੜੇ ਆ ਉਹ ਬੰਦ ਹੋਏ ਆ। ਮੈਂ ਧੰਨਵਾਦ ਕਰਦਾ ਖਾਸ ਤੌਰ ਤੇ ਸੰਗਰੂਰ ਵਾਲੇ, ਬਰਨਾਲੇ ਜ਼ਿਲ੍ਹੇ ਵਾਲੇ ਲੋਕਾਂ ਵੱਲੋਂ ਕਿ ਜਿਹੜਾ ਸਾਡਾ ਮਹਿਲ ਕਲਾਂ ਤੇ ਦੂਸਰਾ ਜਿਹੜਾ ਮੁੱਲਾਂਪੁਰ ਵਾਲਾ ਜਿਹੜਾ ਟੋਲ ਹੈ ਉਹ ਬੰਦ ਹੋਇਆ। ਸੈਂਕੜੇ ਰੁਪਏ ਜਿਹੜੇ ਆ ਮੈਂ ਕਹਿਣਾ ਜਿਹੜੇ ਰੋਜ਼ ਦੇ ਲੋਕਾਂ ਦੇ ਬਚਣਗੇ, ਹਜ਼ਾਰਾਂ ਰੁਪਇਆ ਮਹੀਨੇ ਦਾ ਬਚੂਗਾ ਟੋਲਾਂ ਦਾ, ਜਿਹੜਾ ਉਹਨਾਂ ਨੂੰ ਟੋਲ ਲਾ ਕੇ ਲੁਧਿਆਣੇ ਜਿਹੜਾ ਜਾਣਾ ਪੈਂਦਾ ਸੀ, ਕਿਉਂਕਿ ਬਹੁਤਾ ਏਰੀਆ ਸਾਡਾ ਜਿਹੜਾ ਕੋਈ ਵੱਡੀ ਕੋਈ ਵਿਆਹ ਹੈਗਾ ਕਿੱਦਾਂ ਜਾਂ ਕੋਈ ਹੋਰ ਸ਼ਾਪਿੰਗ ਜਾਂ ਕੋਈ ਮਰੀਜ਼ ਆ, ਸਾਰੇ ਜਿਹੜਾ ਲੁਧਿਆਣੇ ਜਿਹੜਾ ਉਹ ਜਾਂਦੇ ਆ, ਬਹੁਤ ਇੱਧਰ ਨੂੰ ਆਵਾਜਾਈ ਆ। ਸੋ ਮੈਂ ਬਰਨਾਲੇ ਹਲਕੇ ਵੱਲੋਂ, ਬਰਨਾਲੇ ਜ਼ਿਲ੍ਹੇ ਵੱਲੋਂ, ਸੰਗਰੂਰ ਜ਼ਿਲ੍ਹੇ ਵੱਲੋਂ ਮੈਂ ਬਹੁਤ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਧੰਨਵਾਦ ਕਰਦਾ। ਤੇ ਹੋਰ ਪਤਾ ਨਹੀਂ ਇੱਦਾਂ ਦੇ ਕਿੰਨੇ ਕੰਮ ਨੇ ਜਿਹੜੇ ਸਰਕਾਰ ਕਰ ਰਹੀ ਹੈ ਜਿਹੜੇ ਪਹਿਲੀ ਵਾਰ ਹੋ ਰਹੇ ਆ। ਅਸੀਂ ਬੜੇ ਵਾਅਦੇ ਲੋਕਾਂ ਨਾਲ ਕੀਤੇ ਸੀ, ਭਾਈ ਆਹ ਕਰਾਂਗੇ ਆਹ ਕਰਾਂਗੇ, ਪਰ ਅਸੀਂ ਜਿਹੜੇ ਵਾਅਦੇ ਨਹੀਂ ਵੀ ਕੀਤੇ ਸਰਕਾਰ ਉਹ ਵੀ ਕਹਿ ਰਹੀ ਹੈ। ਅਸੀਂ ਕਦੇ ਇਹ ਨਹੀਂ ਸੀ ਕਿਹਾ ਭਾਈ ਅਸੀਂ ਜਿਹੜੇ ਐਮ ਐਲ ਏ ਹੈ ਉਹਨਾਂ ਦੀ ਪੈਨਸ਼ਨ ਇੱਕ ਕਰਾਂਗੇ। ਅਸੀਂ ਜਿਹੜੇ ਦਸ ਦਸ ਵਾਰ ਪੈਨਸ਼ਨਾਂ ਲੈ ਰਹੇ ਸੀ ਉਹ ਕੱਟ ਕੇ ਕੀਤੀ। ਅਸੀਂ ਕਦੇ ਨਹੀਂ ਸੀ ਕਿਹਾ ਵੀ ਅਸੀਂ ਜਿਹੜੇ ਪ੍ਰਾਈਵੇਟ ਥਰਮਲ ਪਲਾਂਟ ਖਰੀਦਾਂਗੇ। ਇਹ ਪਹਿਲੀ ਸਰਕਾਰ ਹੈ ਵੀ ਜਿਹਨੇ ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਸਰਕਾਰੀ ਕੀਤੇ ਨਹੀਂ, ਇੱਥੇ ਹਰੇਕ ਸਰਕਾਰ ਨੇ ਸਰਕਾਰੀ ਅਦਾਰੇ ਵੇਚਣ ਦਾ ਕੰਮ ਕੀਤਾ। ਸੋ ਇਹਨਾਂ ਗੱਲਾਂ ਤੋਂ ਪਤਾ ਲੱਗਦਾ ਵੀ ਸਰਕਾਰ ਦੀ ਸੋਚ ਕੀ ਹੈ, ਸਰਕਾਰ ਦੀ ਨੀਤੀ ਕੀ ਹੈ। ਸੋ ਇਹ ਸਾਰੀਆਂ ਗੱਲਾਂ ਕਰਕੇ ਲੋਕ ਨੇ ਜਿਹੜੇ ਪੰਜਾਬ ਦੇ ਉਹ ਆਮ ਆਦਮੀ ਪਾਰਟੀ ਦੇ ਨਾਲ ਨੇ ਤੇ ਵੱਡੀ ਗਿਣਤੀ 'ਚ ਆਮ ਆਦਮੀ ਪਾਰਟੀ ਨੂੰ ਜਿਤਾਉਣਗੇ।
ਅੱਜ ਲੋਕ ਸਭਾ ਹਲਕਾ ਸੰਗਰੂਰ ਤੋਂ ਸਾਡੇ ਛੋਟੇ ਭਰਾ ਗੁਰਮੀਤ ਸਿੰਘ ਜੀ ਮੀਤ ਹੇਅਰ ਉਹ ਪਹੁੰਚੇ ਨੇ। ਬੜੀ ਹਲੇ ਤਾਂ ਅਸੀਂ ਜਿਹੜੇ ਆਮ ਸਾਡੇ ਪਾਰਟੀ ਦੇ ਜਿਹੜੇ ਰੀੜ੍ਹ ਦੀ ਹੱਡੀ ਹੈ ਵਲੰਟੀਅਰ, ਉਹਨਾਂ ਨੂੰ ਮੀਟਿੰਗਾਂ ਕਰ ਰਹੇ ਹਾਂ ਔਰ ਬੜਾ ਵੱਡਾ ਹੰਗਾਰਾ ਲੋਕਾਂ ਵੱਲੋਂ ਮਿਲ ਰਿਹਾ। ਉਦੋਂ ਵੀ ਵੱਧ ਖੁਸ਼ੀ ਦੀ ਗੱਲ ਇਹ ਹੈ ਵੀ ਅੱਜ ਹਲਕਾ ਮਹਿਲ ਕਲਾਂ ਜਿਹੜਾ ਟੋਲ ਹੈ ਉਹ ਅੱਜ ਰਾਤ ਦੇ ਬਾਰਾਂ ਵਜੇ ਬੰਦ ਹੋ ਜਾਣਾ ਤੇ ਵਰਕਰ ਸਾਡੇ ਕਾਫੀ ਉੱਥੇ ਗਏ ਸੀਗੇ, ਲੱਡੂ ਵੰਡ ਕੇ ਆ। ਇਸ ਗੱਲ ਦੀ ਬਹੁਤ ਬਹੁਤ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਵਧਾਈ ਹੈ, ਜਿਨ੍ਹਾਂ ਨੇ ਜਿੰਨੇ ਵੀ ਪੰਜਾਬ ਦੇ ਵਿੱਚ ਟੋਲ ਸੀਗੇ ਉਹ ਮੰਨ ਲਾ ਕਹਿਣ ਦਾ ਪੰਜ ਮਿੰਟ ਵੀ ਵਾਧਾ ਨਹੀਂ ਦਿੱਤਾ ਹੈਗਾ। ਪਹਿਲੀਆਂ ਸਰਕਾਰਾਂ ਅਫਸਰਸ਼ਾਹੀ ਨਾਲ ਰਲ ਜਾਂਦੀ ਸੀ, ਰਾਜਨੀਤਿਕ ਲੀਡਰ ਲੋਕ ਨਾਲ ਰਲ ਜਾਂਦੇ ਸੀ, ਉਹ ਪਹਿਲਾਂ ਹਿੱਸੇ ਪਾਉਂਦੇ ਸੀਗੇ ਤੇ ਟੋਲ ਪਹਿਲਾਂ ਕਿਸੇ ਸਰਕਾਰ ਨੇ ਅਜੇ ਤੱਕ ਬੰਦ ਕੀਤੇ ਆ? ਬਾਰਾਂ ਚੌਦਾਂ ਦੇ ਕਰੀਬ ਪੰਜਾਬ ਦੇ ਵਿੱਚ ਟੋਲ ਬੰਦ ਹੋ ਗਏ। ਲੋਕਾਂ ਦੀਆਂ ਜੇਬਾਂ 'ਤੇ ਨਿੱਤ ਡਾਕਾ ਵੱਜਦਾ ਸੀ। ਜਿਹੜੇ ਵਿਚਾਰੇ ਮੁਲਾਜ਼ਮ ਕੋਈ ਵੀਹ ਹਜ਼ਾਰ 'ਤੇ ਲੱਗਿਆ ਹੋਇਆ, ਕੋਈ ਦਸ ਹਜ਼ਾਰ 'ਤੇ ਲੱਗਿਆ ਹੋਇਆ, ਉਹ ਤੇ ਕਿੰਨੇ ਪੈਸੇ ਤਿੰਨ ਚਾਰ ਹਜ਼ਾਰ ਤੋਂ ਟੋਲ ਦੇ ਨਿਕਲ ਜਾਂਦਾ ਸੀ, ਹਰ ਰੋਜ਼ ਟੋਲ ਦੇਣਾ ਪੈਂਦਾ ਸੀਗਾ। ਇਸ ਕਰਕੇ ਹੁਣ ਆਪਦੇ ਬੱਚਿਆਂ ਲਈ ਕੋਈ ਫਰੂਟ ਵੀ ਲੈ ਕੇ ਆਊ, ਕੋਈ ਸਬਜ਼ੀ ਵੀ ਲੈ ਕੇ ਆਊ। ਇਹ ਲੋਕਾਂ ਦੀਆਂ ਜੇਬਾਂ 'ਤੇ ਕਾਫੀ ਵੱਡਾ ਜਿਹੜਾ ਡਾਕਾ ਉਹ ਵੱਜਣੋਂ ਬੰਦ ਹੋ ਗਿਆ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਮੌਕੇ ਹੋਇਆ, ਨਹੀਂ ਅੱਜ ਤੱਕ ਇਹ ਸਰਕਾਰਾਂ ਰਲ ਮਿਲ ਕੇ ਪਹਿਲਾਂ ਇਹ ਟੋਲ ਜਿਹੜੇ ਟੋਲ ਲੱਗੇ ਨੂੰ ਪੰਜ ਸਾਲ ਦਾ ਸਮਾਂ ਦਿੱਤਾ, ਜੇ ਸਮਾਂ ਵਧਾਉਂਦੀਆਂ ਆਈਆਂ ਨੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।